ਮਾਰਨਿੰਗ, ਸਤਿ ਸ਼੍ਰੀ ਅਕਾਲ, welcome to my new vlog. ਤੇ ਅੱਜ ਅਸੀਂ ਇੱਕ ਕੁਝ ਖਾਸ ਚੀਜ਼ ਲਿਆਵਾਂਗੇ।
ਹੈ? ਮੈਨੂੰ ਤਾਂ ਮੈਨੂੰ ਵੀ ਨਹੀਂ ਪਤਾ।
ਦੱਸ ਦੱਸ ਕੀ ਲਿਆਵਾਂਗੇ?
ਖਾਸ ਚੀਜ਼।
ਕੁਛ ਲਿਆਵਾਂਗੇ।
ਬਦਾਮ ਲਿਆਵਾਂਗੇ।
ਉਹ ਰਿਕਸ਼ੇ ਤੇ ਲੱਦ ਕੇ ਲਿਆਣੀ ਪਵੇਗੀ।
ਪੌਦਾ।
ਅੱਜ ਅਸੀਂ ਪੌਦਾ ਲਿਆਵਾਂਗੇ ਇੱਕ ਵੱਡਾ ਸਾਰਾ। ਹਾਂ। ਅਸੀਂ ਆ ਗਏ ਸਮਾਨ ਲੈਣਾ ਉਹਦਾ ਤੇ ਲੈ ਨਵਦੀਪ ਚੱਕ ਆਪਣੇ ਆਲੂ ਪਾਏ ਪਏ ਨੇ। ਹਾਂ, ਆਹੀ ਨੇ, ਚੱਕ ਕੇ ਲੈ ਇੱਥੇ ਰੱਖ ਦੇ। ਭਾਰੀ ਹੈ, ਚਲ ਠੀਕ ਹੈ। ਕਿੰਨੇ ਹੋ ਗਏ ਬਾਈ ਜੀ? ਆਪਾਂ ਸਮਾਨ ਲੈ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਘਰੇ ਜੀ। ਰੋਡ ਤੇ ਅਮਰੂਦ ਬਹੁਤ ਵਧੀਆ ਪਏ ਨੇ, ਅਮਰੂਦ ਲੈਣ ਨੂੰ ਨਾ ਜੀ ਕਰ ਗਿਆ ਵੇ, ਕਿੰਨੇ ਸੋਹਣੇ ਨੇ। ਹੈ ਹੈ ਫੁੱਲ ਤਾਂ ਸ਼ੋਅ ਵਾਸਤੇ ਲਾ ਰੱਖੇ ਨਾ, ਦੂਰੋਂ ਦੇਖ ਕੇ ਐਂ ਲੱਗਦਾ ਜਿਵੇਂ ਲਾਲ ਲਾਲ ਅਮਰੂਦ ਪਏ ਹੋਣ।
ਫੁੱਲ ਵੀ ਲਾ ਰੱਖੇ ਨੇ ਵਿੱਚ। ਫੁੱਲ ਵੀ ਲਾ ਰੱਖੇ।
ਇਹਨਾਂ ਨੂੰ ਫੁੱਲਾਂ ਨੂੰ ਦੇਖ ਕੇ ਤਾਂ ਮੈਂ ਆ ਗਿਆ, ਮੈਂ ਲਾਲ ਲਾਲ ਨੇ। ਵੈਸੇ ਅਮਰੂਦ ਵੀ ਸੋਹਣੇ ਨੇ, ਬਹੁਤ ਵਧੀਆ ਨੇ। ਵਧੀਆ ਵਧੀਆ ਪਾਈ ਮੇਰਾ ਵੀਰ ਜਮਾ। ਮੈਂ ਘਰੇ ਜਾ ਕੇ ਆ ਗਿਆ ਵਾਪਸ, ਪੌਦਾ ਲੈਣ ਆਇਆ, ਤੁਹਾਨੂੰ ਕਿਹਾ ਸੀ ਪੌਦਾ ਲੈ ਕੇ ਜਾਵਾਂਗੇ। ਆ ਦੇਖੋ, ਆ ਹੈ ਜੀ ਪੌਦਾ, ਇਹ ਲੈ ਕੇ ਜਾਂਦੇ ਹਾਂ, ਰਿਕਸ਼ਾ ਆਉਂਦਾ, ਰਿਕਸ਼ੇ ਤੇ ਲੱਦ ਕੇ ਘਰੇ ਲੈ ਕੇ ਜਾਂਦੇ ਆ ਜੀ। ਰਿਕਸ਼ਾ ਆ ਗਿਆ ਜੀ, ਹੁਣ ਆਪਾਂ ਇਹ ਪੌਦਾ ਲੱਦ ਦਾਂਗੇ ਰਿਕਸ਼ੇ 'ਚ। ਮੈਂ ਤਾਂ ਕੀ ਲੱਦੂਗਾ ਜੀ, ਬਾਈ ਜੀ ਲੱਦਣਗੇ। ਇਹ ਭਾਈ ਸਾਹਿਬ ਨੇ ਪ੍ਰੀਤਮ ਸਿੰਘ ਜੀ ਨਰਸਰੀ ਵਾਲੇ। ਲਓ ਜੀ, ਇਹ ਚੱਕ ਕੇ ਰੱਖਤਾ ਜੀ ਵਿੱਚ। ਚੱਲ ਨਾਲ ਜੇ ਲਾ ਦੋ, ਉੱਥੋਂ ਵੀ ਉੱਤੇ ਚੜੂਗਾ ਇਹ ਰਿਕਸ਼ਾ। ਚਲੋ ਜੀ, ਆਪਣਾ ਪੌਦਾ ਰੱਖਿਆ ਗਿਆ, ਹੁਣ ਚੱਲਦੇ ਆਂ ਜੀ ਘਰੇ। ਮੋਹਿਤ ਜਾਊਗਾ ਨਾਲ, ਚੱਲ ਆ ਜਾ ਵੀ ਮੋਹਿਤ, ਹੋ ਜਾ ਤਿਆਰ, ਪਾ ਲੈ ਕੱਪੜੇ, ਚੱਲ। ਲਓ ਜੀ, ਪੌਦਾ ਆਪਣਾ ਆ ਗਿਆ ਘਰੇ। ਲਓ ਜੀ, ਹੁਣ ਆਪਾਂ ਇਹ ਪੌਦਾ ਇੱਥੇ ਰੱਖਾਂਗੇ ਸਾਈਡ ਤੇ। ਹੈਂ, ਕਿਵੇਂ, ਸਹੀ ਹੈ? ਹਾਂ, ਉੱਥੇ ਰੱਖਣਾ ਉਹ ਸਾਈਡ ਤੇ, ਠੀਕ ਹੈ ਜੀ। ਲਓ ਜੀ, ਹੁਣ ਪੌਦਾ ਲਾਉਂਦੇ ਨੇ। ਗਮਲਾ ਭਾਰੀ ਹੈ ਵਾਹਵਾ, ਹਨਾ?
ਲਓ ਜੀ, ਦੱਸਿਓ ਜੀ ਕਮੈਂਟ ਕਰਕੇ ਕਿਵੇਂ ਲੱਗਿਆ ਜੀ। ਨਵਦੀਪ, ਕਿਵੇਂ ਲੱਗਿਆ? ਹਰਮਨ ਨੇ ਕੱਲ ਕੰਮ ਕਰਿਆ, ਟੂਟੀ ਦੇ ਪ੍ਰੈਸ਼ਰ ਨਾਲ ਪਾਣੀ ਪਾਇਆ, ਜੜ੍ਹਾਂ ਖਾਲੀ ਕਰਤੀਆਂ। ਹੁਣ ਬਾਈ ਦੁਬਾਰੇ ਸੈੱਟ ਕਰਨ ਲੱਗ ਰਹੇ ਨੇ। ਹਾਂ, ਮੈਂ ਪੌਦਾ ਤਾਂ ਲੈ ਆਇਆ ਬਾਈ, ਮੈਨੂੰ ਪੌਦੇ ਦਾ ਨਾਮ ਤਾਂ ਦੱਸ ਦੇ ਕੀ ਹੈ।
ਗੋਲਡਨ ਮੋਰ ਪੰਖੀ ਹੈ ਜੀ, ਗੋਲਡਨ ਮੋਰ ਪੰਖੀ।
ਹੈਂ? ਗੋਲਡਨ ਮੋਰ ਪੰਖੀ, ਠੀਕ ਹੈ। ਮੈਂ ਉਸ ਦਿਨ ਵੀ ਲਿਆਇਆ ਨਾ ਉਹ ਛੋਟਾ ਪੌਦਾ ਨਾ, ਉਹ ਤਾਂ ਲਿਆਇਆ, ਵੀਡੀਓ ਬਣਾਈ ਯਾਰ, ਮੈਂ ਪੌਦੇ ਦਾ ਨਾਮ ਹੀ ਨਹੀਂ ਪਤਾ ਵੀ ਕੀ ਹੈ। ਮੈਂ ਚੱਲ ਲੈ ਆਏ ਜਿਹੜਾ ਵੀ ਹੈ। ਚਲੋ ਠੀਕ ਹੈ ਵੀਰ, ਮੈਂ ਇਸੇ ਵਾਸਤੇ ਹੀ ਬੁਲਾਇਆ ਸੀ ਜੀ। ਆਪਣਾ ਸਮਾਨ ਹੋ ਗਿਆ ਤਿਆਰ ਤੇ ਹੁਣ ਆਪਾਂ ਰੇਹੜੀ 'ਚ ਰੱਖਦੇ ਹਾਂ ਜੀ, ਫਿਰ ਚੱਲਦੇ ਹਾਂ ਆਪਦੇ ਕੰਮ ਤੇ। ਹੋ ਗਿਆ ਚਾਊਮਿਨ, ਹੁਣ ਚਾਊਮਿਨ ਰਹਿ ਗਈ ਉਬਾਲਣ ਵਾਲੇ ਹਨਾ, ਚਲੋ ਉਹ ਵੀ ਹੋ ਜਾਂਦਾ। ਹੁਣ ਆਪਣੀ ਰੇਹੜੀ ਪਾ ਰਹੇ ਹਾਂ ਸਕੂਟੀ ਦੇ ਮਗਰ। ਆਰਾਮ ਨਾਲ ਪੁੱਤੀ, ਆਰਾਮ ਨਾਲ, ਆਰਾਮ ਨਾਲ ਲਾ ਦੇ। ਦੇਖੀ ਛੱਡਦਾ ਕਿਵੇਂ ਬੇਟਾ, ਡਿੱਗਣਾ ਜੇ ਕਿਤੇ। ਬੈਕ ਕਰ ਕਰ ਬੈਕ ਕਰ, ਉਹਨਾਂ ਲਿਆ ਥੋੜੀ ਮੇਰੇ ਮੇਰੇ ਵਾਲੇ ਪਾਸੇ ਲਿਆ, ਮੇਰੇ ਵਾਲੇ ਪਾਸੇ ਲਿਆ। ਅਗਾਂਹ ਜਾ, ਅਗਾਂਹ ਜਾ, ਅਗਾਂਹ ਜਾ। ਹੁਣ ਇਹਨੂੰ ਬੈਕ ਕਰ ਦੇ, ਬੈਕ ਕਰ ਦੇ, ਧੱਕ ਦੇ ਤੈਨੂੰ ਬੈਂਚ ਵਗ ਜਾਏਗਾ ਪਰਾਂ। ਧੱਕ ਦੇ, ਧੱਕ ਦੇ। ਚੱਲ ਹੁਣ ਪਾ, ਹੁਣ ਪਾ, ਹੁਣ ਉਹ ਸਹੀ ਪੈ ਜਾਏਗੀ। ਲੱਗ ਗਈ? ਚੱਲ ਸ਼ਾਬਾਸ਼। ਚੱਲ ਹੁਣ ਆਪਾਂ ਸਮਾਨ ਰੱਖੀਏ,
ਜ਼ਿਆਦਾ ਭਾਰੀ ਨਹੀਂ ਹੁੰਦੀ।
ਪਰਲੀ ਸਾਈਡ ਤੇ ਰੱਖ ਦੇ, ਇੱਧਰ ਸਿਲੰਡਰ ਆ ਜਾਊਗਾ। ਆ ਕਰੇਟ ਉੱਪਰ ਰੱਖ ਦਿੰਦੇ,
ਚਾਉਮੀਨ ਨਹੀਂ ਆਈ।
ਕੋਈ ਗੱਲ ਨਹੀਂ ਬੇਟਾ, ਫਿਰ ਇੱਕ ਵਾਰ ਕਰੇਟ ਤੇ ਰੱਖ ਦੇ, ਆ ਜਾਏਗੀ ਉਹ ਵੀ। ਆਰਾਮ ਨਾਲ ਪਰਲਾ ਸੈੱਟ ਕਰਕੇ, ਸੈੱਟ ਕਰਕੇ ਅੱਗੇ ਤੱਕ ਦੇ, ਅੱਗੇ ਅੱਗੇ ਕਰ ਦੇ। ਚੱਲ ਹੋ ਗਿਆ ਸੈੱਟ। ਹੁਣ ਹੱਥ 'ਚ ਫੜ ਰੱਖਿਆ ਸੀ। ਲੈ, ਲੰਘਣ ਦਾ ਰਸਤਾ ਹੈਗਾ ਇੱਧਰ ਕੇ?
ਤੂੰ ਕਰ ਲੈ ਗੱਲ ਇੱਕ ਮਿੰਟ।
ਲੰਘਣ ਦਾ ਰਸਤਾ ਹੈਗਾ ਇੱਧਰ? ਓਹੋ, ਥੱਕ ਗਈ
ਮਾਮੀ ਨੂੰ ਸਤਿ ਸ਼੍ਰੀ ਅਕਾਲ।
ਯਾ। ਕੀ ਹੋ ਗਿਆ, ਚੱਕਰ ਆ ਗਿਆ ਹੈਂ? ਯਾ ਯਾਰ, ਇਹ ਦਵਾਈ ਦੇ ਕਾਰਨ ਹੁੰਦਾ ਹੈ, ਦਵਾਈ ਦੇ ਕਾਰਨ ਹੁੰਦਾ ਹੈ।
ਹੈਂ? ਫਿਰ ਨਾ ਲਵਾਂ ਤਾਂ ਤੈਨੂੰ ਪਤਾ ਹੀ ਹੈ ਨੀਂਦ ਸਾਰੀ ਸਾਰੀ ਰਾਤ ਜਾਗਦੀ ਮੰਮੀ ਨੂੰ।
ਯਾ, ਨੀਂਦ ਵਾਲੀ ਗੋਲੀਆਂ ਲੈਂਦੇ ਨਹੀਂ ਤਾਂ ਸਾਰੀ ਸਾਰੀ ਰਾਤ ਜਾਗ ਕੇ ਕੱਢਦੀ ਹੈ।
ਬਸ ਮੈਂ ਥੱਕ ਗਈ।
ਹਫ਼ਤੇ ਬਾਅਦ, ਦੋ ਹਫ਼ਤਿਆਂ ਬਾਅਦ ਦੇਣੀਆਂ ਪੈਂਦੀਆਂ ਨੇ। ਰਾਤ ਲਈ ਸੀ, ਹੁਣ ਤਾਂ ਹੀ ਸਿਸਟਮ ਹੁਣ ਇਸ ਤਰ੍ਹਾਂ ਹੋ ਰਿਹਾ। ਜੀ ਅਸੀਂ ਆ ਗਏ ਜੀ ਆਪਦੇ ਅੱਡੇ ਤੇ। ਅੱਜ ਮਨਪ੍ਰੀਤ ਠੀਕ ਨਹੀਂ ਹੈਗੀ ਸੀ ਤੇ ਇਸ ਕਾਰਨ ਹਰਮਨ ਨੂੰ ਨਾਲ ਲੈ ਕੇ ਆਇਆ। ਤਬੀਅਤ ਉਹਦੀ ਠੀਕ ਸਹੀ ਨਹੀਂ ਸੀ, ਚੱਕਰ ਆਉਣ ਲੱਗ ਰਹੇ ਸੀ। ਚਲੋ ਲਾਣੇ ਆਪਣਾ ਸੈੱਟ ਵੀ ਜੀ।
ਜੀ ਆਪਣੀ ਪੇਟੀ ਤਿਆਰ ਹੋਣ ਲੱਗ ਰਹੀ ਹੈ ਜੀ। ਸੈਟਅਪ ਲੱਗ ਗਿਆ ਆਪਣਾ, ਠੀਕ ਹੈ ਜੀ। ਪੇਟੀ ਆਪਣੀ ਤਿਆਰ ਹੈ। ਟਾਈਮ ਹੋ ਗਿਆ ਸਵਾ ਸੱਤ, ਬੈਠੇ ਆ ਜੀ, ਚੱਲੀ ਜਾਂਦਾ ਸਿਸਟਮ। ਅੱਜ ਕੰਮ ਡਾਊਨ ਅੱਜ ਵੀ, ਤੇ ਇੱਧਰ ਬੱਦਲ ਬਹੁਤ ਜ਼ਿਆਦਾ ਹੋ ਗਿਆ, ਬੱਦਲ ਆਈ ਜਾਂਦਾ ਭੱਜਿਆ ਭੱਜਿਆ। ਬਹੁਤ ਬੁਰੀ ਹਾਲਤ ਹੋ ਗਈ ਮੇਰੀ, ਤਵੀ ਤੇ ਹੀ ਪਾਣੀ ਆ ਗਿਆ ਦੇਖੋ ਜੀ। ਔਰ ਤਵੀ ਤੇ ਇੱਧਰ ਸਾਰੇ ਪਾਸੇ ਮੀਂਹ, ਬਰਸਾਤ ਪੂਰੀ ਫੁੱਲ ਜ਼ੋਰਾਂ ਨਾਲ ਆ ਗਈ ਬਾਈ। ਅੱਜ ਸਾਰਾ ਕੰਮ ਖਰਾਬ ਹੋ ਗਿਆ ਜਿੰਨਾ ਵੀ ਸੀ। ਓ ਹੋ ਹੋ ਹੋ, ਬਹੁਤ ਬੁਰੀ ਹਾਲਤ ਹੈ। ਹਾਂ, ਸੈਲੀ ਦਾ ਲੈ ਜਾਓ ਬਾਈ ਯਾਰ, ਕੰਮ ਸਾਰਾ ਖਰਾਬ ਹੋ ਗਿਆ ਮੇਰੇ ਵੀਰ, ਸਾਰੇ ਪੇਟੀਆਂ ਖਰਾਬ ਹੋ ਗਈਆਂ, ਸਾਰਾ ਸਿਸਟਮ। ਚਲੋ ਵਾਹਿਗੁਰੂ ਨੂੰ ਜੋ ਮਨਜ਼ੂਰ ਹੈ ਜੀ। ਆ ਪਾਣੀ ਹੈ, ਸਾਰਾ ਪਾਣੀ ਆ ਗਿਆ ਜੀ ਸਾਰਾ, ਮੈਂ ਵੀ ਭਿੱਜ ਗਿਆ ਸਾਰਾ। ਹਾਂਜੀ, ਮੈਂ ਆ ਗਿਆ ਜੀ ਘਰੇ, ਤੇ ਅੱਜ ਮੀਂਹ ਨਾਲ ਅੱਜ ਬੁਰੀ ਹਾਲਤ ਹੋ ਗਈ ਜੀ ਜਮਾਂ ਬਿਲਕੁਲ। ਮੀਂਹ ਨੇ ਬੜੀ ਜ਼ਿਆਦਾ ਤਬਾਹੀ ਮਚਾਈ ਅੱਜ। ਮੇਰੇ ਪੇਟੀਆਂ ਸਾਰੀਆਂ ਭਿੱਜ ਗਈਆਂ, ਤਵੀ ਮੇਰੀ ਪਾਣੀ ਨਾਲ ਭਰ ਗਈ, ਸਾਰਾ ਸਮਾਨ ਖਰਾਬ ਹੋ ਗਿਆ ਜਿਹੜਾ ਬਣਿਆ ਪਿਆ ਸੀ ਸਭ। ਫਿਰ ਉਸ ਤੋਂ ਪਿੱਛੇ ਕੰਮ ਥੋੜਾ ਚੱਲਿਆ ਤਾਂ ਸਹੀ, ਪਰ ਜਿੰਨੇ ਬਣੀਆਂ ਸੀ ਸਾਰੀਆਂ ਖਰਾਬ ਹੋ ਗਈਆਂ, ਅੱਜ ਨੁਕਸਾਨ ਹੋਇਆ। ਤੇ ਇਸੇ ਤਰ੍ਹਾਂ ਹੀ ਜਦੋਂ ਮੀਂਹ ਆਉਂਦਾ ਕਿਸ ਤਰ੍ਹਾਂ ਆਉਂਦਾ ਤਾਂ ਔਖਾ ਹੋ ਜਾਂਦਾ ਬਹੁਤ, ਜਦੋਂ ਹਨੇਰ ਝੱਖੜ ਆਉਂਦਾ ਉਦੋਂ ਵੀ ਬਹੁਤ ਔਖਾ ਹੋ ਜਾਂਦਾ। ਚਲੋ ਜੋ ਵਾਹਿਗੁਰੂ ਨੂੰ ਮਨਜ਼ੂਰ ਹੈ, ਜਿਹੜਾ ਕਰਮਾਂ 'ਚ ਹੈ ਮਿਲ ਜਾਂਦਾ ਜੀ। ਤੇ ਅੱਜ ਕੀ ਹੈ, ਤੂੰ ਕੀ ਕਹਿੰਦੀ ਸੀ? ਹੇਮਾ ਮਾਲਿਨੀ।
ਮੈਂ ਕਦੋਂ ਆਖਿਆ?
ਕੱਲ ਕਿਹਾ ਸੀ ਕਿ ਪਰਸੋਂ ਕਿਹਾ ਸੀ?
ਤੁਸੀਂ ਤੂੰ ਹੀ ਕਰੀ ਜਾਂਦਾ।
ਬਾਕੀ ਸ਼ਾਰਟ ਮੈਮਰੀ ਲਾਸ ਹੈ, ਭੁੱਲ ਜਾਂਦੀ ਹੈ, ਇਹਨੂੰ ਕੁਝ ਯਾਦ ਨਹੀਂ ਰਹਿੰਦਾ। ਅੱਜ ਕੰਮ ਤੇ ਵੀ ਹਰਮਨ ਕੰਮ ਲਵਾਉਣ ਗਿਆ, ਤਬੀਅਤ ਇਹਦੀ ਡਾਊਨ। ਇੱਕ ਕਹਿੰਦੀ ਸੱਚ ਹੋਰ ਗੱਲ ਹੈ, ਇਹ ਨਾ ਰਾਤ ਨੂੰ ਦਸ ਗਿਆਰਾਂ ਵਜੇ ਜਾਗ ਜਾਂਦੀ ਹੈ, ਫਿਰ ਨਾ ਅੱਖਾਂ ਖੋਲ ਕੇ ਅੱਖਾਂ ਖੋਲ ਕੇ ਨਾ ਫਿਰ ਬੈਠੀ ਰਹੂਗੀ, ਆ ਝਾਕੀ ਜਾਊਗੀ।
ਦੋ ਘੰਟੇ ਨਹੀਂ।
ਇਹਨੂੰ ਪੁੱਛਦੇ ਰਹੋ ਕੀ ਹੋ ਗਿਆ, ਕੀ ਹੋ ਗਿਆ, ਕੁਛ ਨਹੀਂ, ਕੁਛ ਨਹੀਂ। ਤਿੰਨ ਚਾਰ ਦਿਨਾਂ ਤੋਂ ਇਸ ਤਰ੍ਹਾਂ ਚੱਲ ਰਿਹਾ ਸੀ। ਰਾਤੀ ਇਹਨੂੰ ਦੇਤੀ ਦਵਾਈ, ਦਵਾਈ ਵੀ ਚੱਲਦੀ ਜਾਂਦੀ ਜਿਵੇਂ ਦੇਣੀ ਪੈਂਦੀ ਹੈ, ਫਿਰ ਜਾ ਕੇ ਰਾਤੀ ਦਵਾਈ ਦੇਤੀ, ਸਵੇਰੇ ਫਿਰ ਚੱਕਰ ਆਉਣ ਲੱਗ ਗਏ, ਔਖਾ ਹੋ ਗਿਆ ਬਹੁਤ ਜ਼ਿਆਦਾ। ਫਿਰ ਮੇਰਾ ਪੁੱਤ ਹੀ ਗਿਆ ਕੰਮ ਲਵਾਉਣ ਨਾਲ, ਠੀਕ ਹੈ। ਇੱਧਰ ਮੇਰੀ ਬੇਟੀ ਵੀ ਬੈਠੀ ਹੈ।
ਜਿਹੜੀ ਇਹਨੂੰ ਥੋੜਾ
ਅੱਜ ਮੀਂਹ 'ਚ ਕਿਵੇਂ ਲੱਗਿਆ ਹੈ? ਮੀਂਹ 'ਚ ਕਿਵੇਂ ਲੱਗਿਆ ਅੱਜ?
ਹੈ? ਮੈਂ ਕੀ ਕੁਛ ਨਹੀਂ।
ਕੁਛ ਨਹੀਂ, ਮੈਨੂੰ ਲੱਗਿਆ ਵਧੀਆ ਮੀਂਹ 'ਚ, ਸਾਰਾ ਮੇਰਾ ਸਮਾਨ ਖਰਾਬ ਹੋ ਗਿਆ।
ਆਖਰ ਨੂੰ ਸੰਭਲੋ ਬੜਾ।
ਹਾਂਜੀ, ਹੁਣ ਆਪਾਂ ਇਸ ਵਲੋਗ ਨੂੰ ਕਰਦੇ ਐਂਡ। ਤੇ ਬਾਕੀ ਵੈਸੇ ਅੱਜ ਵਾਲਾ ਵਲੋਗ ਬਿਲਕੁਲ ਵੀ ਨਹੀਂ ਚੱਲਿਆ, ਕੱਲ ਵਾਲਾ ਵੀ ਨਹੀਂ ਚੱਲਿਆ, ਪਤਾ ਨਹੀਂ ਕੀ ਗੱਲ। ਕੰਮ ਲਾਉਣ ਲੱਗੇ ਪਹਿਲਾ ਵਲੋਗ ਸਹੀ ਚੱਲਿਆ, ਉਸ ਤੋਂ ਬਾਅਦ ਫਿਰ ਡਾਊਨ ਹੋ ਗਿਆ ਬਿਲਕੁਲ ਜਮਾਂ। ਕੀ ਗੱਲ, ਪਸੰਦ ਨਹੀਂ ਆਉਂਦਾ ਪਤਾ ਨਹੀਂ ਕਿ ਕਿਸ ਤਰ੍ਹਾਂ। ਚਲੋ ਸਾਡੀ ਮਿਹਨਤ ਜਾਰੀ ਹੈ ਜੀ, ਤੇ ਤੁਸੀਂ ਸਪੋਰਟ ਕਰੋ ਸਾਨੂੰ ਜਿੰਨੀ ਹੋ ਸਕੇ। ਮਿਲਦੇ ਹਾਂ ਕੱਲ ਦੇ ਵਲੋਗ 'ਚ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ।